ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਬਹੁਤ ਠੰਡ ਹੋਈ ਪਈ ਆ, ਮੈਂ ਹੁਣੇ ਰਜਾਈ 'ਚ ਉੱਠਿਆਗਾ ਤੇ ਖੁਸ਼ੀ ਪਤਾ ਨਹੀਂ ਕਦੋਂ ਦੀ ਪਤਾ ਨਹੀਂ ਕਿੱਧਰ ਗਈ ਆ। ਸ਼ਾਇਦ ਮੈਨੂੰ ਲੱਗਦਾ ਕੋਠੇ ਤੇ ਗਈ ਹੋਊਗੀ। ਉੱਧਰ ਚੱਲਦੇ ਆ ਕੋਠੇ ਤੇ, ਬਾਹਲੇ ਟਾਈਮ ਦੀ ਗਈ ਹੋਈ ਆ। ਕੁਝ ਨਾ ਕੁਝ ਕਰਦੀ ਹੋਊਗੀ, ਸ਼ਰਾਰਤ ਕਰਦੀ ਹੋਊਗੀ ਕੋਈ। ਚੱਲਦੇ ਆ ਕੋਠੇ ਤੇ, ਹੌਲੀ ਹੌਲੀ ਜਾਵਾਂਗੇ, ਕੀ ਪਤਾ ਕਿੱਥੇ ਫਿਰਦੀ ਹੋਊ। ਇੱਧਰ ਵੀ ਨਹੀਂ। ਦੇਖੋ ਫਿਰਦੀ ਆ, ਫਿਰਦੀ ਆ। ਹੌਲੀ ਹੌਲੀ ਜਾ ਕੇ ਕੁੱਟਾਂਗੇ। ਕੀ ਕਰਦੀ ਆ ਇਹ?
ਸਾਲਾ ਕੁਛ ਨਹੀਂ ਕਰਦੇ ਮੈਂ।
ਅੱਗ ਜੀ ਕੀ ਲਾਉਣੀ ਪਈ ਆ ਇਹ? ਹੈ ਅੱਗ ਜੀ ਕੀ ਲਾਉਣੀ ਆ?
ਅਰੇ ਨਹੀਂ, ਹੱਥ ਚਾਹੀਦੀ ਖਾਣ ਕਰਕੇ
ਹੱਥ ਉਹਦੇ ਚੁੱਲ੍ਹਾ ਪਿਆ ਗਾ, ਉੱਥੇ ਸੇਕ ਲਾ।
ਅੱਗ ਨਹੀਂ ਲੱਗਣੀ ਪਿਆ ਉਹਦੇ ਵਿੱਚ।
ਤੇ ਇੰਨੀ ਤੇਜ਼ ਹਵਾ ਚ ਹੈ ਆ ਚੱਲ ਪੂ ਹੈ। ਦੱਸੀ ਕੀ ਕਰਦੀ ਸੀ ਦੱਸ? ਸੀਖਾਂ ਦੀ ਡੱਬੀ ਵੀ ਕੋਲੇ ਆ। ਕੀ ਸੋਚਦੀ ਸੀ?
ਐ ਕਰਦੀ ਸੀ ਮੈਂ ਤਾਂ ਐਂ ਕਰਕੇ ਇਹਨੂੰ
ਹੂੰ ਬਸ ਆਹੀ ਕੀਤੇ ਆ। ਪੜ੍ਹ ਲਓ, ਛੁੱਟੀਆਂ ਕੀਤੀਆਂ ਨੇ ਸਰਕਾਰ ਨੇ। ਦੇਖੋ ਸੂਰਜ ਵੀ ਨਹੀਂ ਨਿਕਲਿਆ ਅਜੇ ਤਾਂ, ਪੂਰੀ ਐ ਠੰਡ ਹੋਈ ਪਈ ਆ ਦੇਖੋ। ਤੇ ਆਹ ਦੇਖੋ ਇੰਨੀ ਠੰਡ 'ਚ ਕੋਠੇ ਤੇ ਫਿਰਦੀ ਆ। ਮੈਂ ਕਿਹਾ ਹੁਣ ਵੀ ਆਈ, ਹੁਣ ਵੀ ਆਈ, ਇਹਦਾ ਉੱਤੇ ਹੀ ਪਤਾ ਨਹੀਂ ਕੀ ਡੇਰਾ ਜਮਾ ਕੇ ਬਹਿ ਗਈ। ਲੋ ਦੇਖੋ ਕੀ ਪੁੱਠੇ ਪੰਗੇ। ਤੁਸੀਂ ਮੇਰੀ ਉਹ ਵੀਡੀਓ ਦੇਖੀ ਹੋਣੀ ਆ, ਮੈਂ ਇੱਥੇ ਲਾ ਦਿੰਨਾ ਗਾ, ਉਹ 'ਚ ਵੀ ਇਹੀ ਕੰਮ ਕਰੀ ਜਾਂਦੀ ਹੁੰਦੀ ਆ ਇਹ, ਤੇ ਅੱਜ ਵੀ ਆਹੀ ਕੰਮ ਕਰੀ ਜਾਂਦੀ ਆ। ਉਦੋਂ ਵੀ ਠੰਡ ਸੀ, ਹੁਣ ਵੀ ਠੰਡ ਆ। ਦੇਖੋ ਸਾਲ ਬਾਅਦ ਭੂਤ ਜਾਗ ਪਿਆ, ਸਾਲ ਬਾਅਦ ਭੂਤ ਜਾਗ ਪਿਆ ਜੀ ਇਹਦਾ। ਪਤਾ ਨੀ ਕੀ ਕਾਗਜ਼ ਪਾੜੀ ਜਾਂਦੀ ਆ, ਤੰਤਰ ਮੰਤਰ ਤਾਂ ਨਹੀਂ ਕਰਦੀ ਖੁਸ਼ੀ?
ਆ ਫੜ,
ਤੰਤਰ ਮੰਤਰ। ਦੇਖੋ ਗੁੱਸਾ ਦਿਖਾਉਂਦੀ ਆ, ਕੀ ਕਰ ਲਏ ਕੀ ਗੁੱਸੇ ਕਰਕੇ।
ਨਹੀਂ ਖੜ ਜਾ, ਆ ਫੜ ਕੇ ਰੱਖ।
ਦੇਖੋ ਕੰਧ ਖਰਾਬ ਕਰੀ ਜਾਂਦੀ ਆ।
ਆਪਣੀ ਆ।
ਆਪਣੀ ਆ ਇਹ।
ਹੁਣ ਇਹਦੇ ਵਿੱਚ ਜਿਹੜੇ ਸੀਖ ਮੈਂ ਚਾਹੂੰਗੀ ਉਹ ਆਏ ਰੱਖ ਦੂੰਗੀ।
ਹੂੰ ਆ ਦੇਖੋ ਕੱਲ ਵੀ ਇਹਨੇ ਗੰਦ ਪਾਇਆ ਸੀ। ਆ ਸੀ ਆ ਸੀ ਆ ਸੀ।
ਹਾਏ ਕੁੱਡਾ ਝੂਠਾ ਤੂੰ ਕੀਤਾ ਸੀ।
ਆ ਦੇਖੋ ਹੈਪੀ ਬਰਥਡੇ ਕਰਦੀ ਇਹ ਚ। ਆ ਦੇਖੋ,
ਹੁਣ ਇਹਨੂੰ ਮੈਂ ਆਏ ਲਾ ਦੂੰਗੀ। ਉਹ ਤਾਂ ਖੜ ਖੜ
ਆ ਦੇਖੋ ਇਹ ਸੀਖਾਂ ਖਰਾਬ ਕਰਦੀ ਆ, ਇਹ ਕੁੜੀ ਸੀਖਾਂ ਖਰਾਬ ਕਰਦੀ ਆ, ਪੁੱਠੇ ਪੰਗੇ ਕਰਦੀ ਆ। ਦੇਖੋ ਇਹ ਕੋਠੇ ਵੀ ਟੱਪਦੀ ਆ, ਜਿਵੇਂ ਉਹ ਵੀਡੀਓ 'ਚ ਕੋਠੇ ਟੱਪੀ ਜਾਂਦੀ ਸੀ, ਇਹ ਵੀਡੀਓ 'ਚ ਵੀ ਕੋਠੇ ਟੱਪੀ ਜਾਂਦੀ ਆ ਖੁਸ਼ੀ। ਦੇਖੋ ਦੇਖੋ ਚੁਗਨੀ ਆ ਖੁਸ਼ੀ, ਚੁਗਨੀ ਲੱਗ ਗਈ ਪੁੱਠੇ ਕੰਮ।
ਨਹੀਂ ਅੱਜ
ਆ ਦੇਖੋ ਰੂੰ ਰੂੰ ਕਿੱਥੋਂ ਲਿਆਈ ਖੁਸ਼ੀ ਹੋਇਆ?
ਹੁਣ ਇਹਦੇ ਵਿੱਚ ਐਂ ਪਾ ਦਾਂਗੇ।
ਹੂੰ ਫੇਰ
ਹੁਣ ਦੇਖੀ, ਐਂ ਕਰਕੇ ਨਾ।
ਦੇਖੋ ਗਾਇਸ, ਕਿੰਨਾ ਵਧੀਆ ਪਤੰਗ ਆ, ਕੋਈ ਕਿਤੋਂ ਵੀ ਨਹੀਂ ਪਾਟਿਆ, ਪੂਰੀ ਸੇਫ ਕੰਡੀਸ਼ਨ ਚ ਆ। ਦੇਖੋ, ਆਜੇ ਖੁਸ਼ੀ ਦੇਖਦੇ ਆ।
ਮਿਸ਼ਨ ਸਕਸੈਸਫੁਲ।
ਹੁਣੀ ਹੁਣੀ ਦੱਸਾਂ ਤੁਹਾਨੂੰ ਗਾਇਸ ਕੀ ਕੀਤਾ ਖੁਸ਼ੀ ਨੇ। ਉਹ ਦੇਖੋ, ਉਹ ਸਿੱਟਦਾ ਪਤੰਗ ਇੰਨੀ ਦੂਰ। ਹੁਣ ਚੱਕ ਕੇ ਲਿਆ ਨਾ ਤੂੰ,
ਚੁਗਲੀ ਥੋੜੀ ਹੈਗੀ।
ਚੁਗਣੀ ਤਾਂ ਹੈਗੀ ਆ। ਉਹ ਦੇਖੋ, ਇੰਨਾ ਵਧੀਆ ਪਤੰਗ ਸੀ, ਉਹ ਸਿੱਟਦਾ
ਮੈਂ ਕਾਰੀਗਰ ਹਾਂ, ਕਾਰੀਗਰ ਹਾਂ ਜੀ ਮੈਂ।
ਹੈ। ਖੁਸ਼ੀ ਦੱਸ, ਇੰਨੀ ਠੰਡ ਹੋਈ ਪਈ ਆ ਉੱਤੇ, ਠੀਕ ਆ, ਇੰਨੀ ਠੰਡ ਹੋਈ ਪਈ ਆ, ਤੈਨੂੰ ਠੰਡ ਨਹੀਂ ਲੱਗਦੀ ਪਈ? ਇਹ ਕੋਠੇ ਤੇ ਚੜੀ ਫਿਰਦੇ ਆ ਇੰਨੇ। ਮੌਸਮ ਵੀ ਦੇਖੋ, ਮੌਸਮ ਵੀ ਖਰਾਬ ਆ, ਪੂਰਾ ਮੌਸਮ ਖਰਾਬ ਆ।
ਪਰਾਂ ਹੀ ਪਰਾਂ ਪਰਾਂ ਹੋ ਜਾਣਾ, ਪਰਾਂ।
ਆ ਦੇਖੋ ਲਓ, ਦੀਵੇ ਕੋ ਤੋੜੀ ਜਾਨੀ ਆ। ਦੇਖੋ ਗਾਇਸ, ਕਿੰਨੀ ਪਾਗਲ ਭੈਣ ਆ ਮੇਰੀ, ਕਿੰਨੀ ਪਾਗਲ ਆ, ਦੀਵੇ ਤੋੜੀ ਜਾਂਦੀ ਆ ਇਹ।
ਦੋ ਟੋਟੇ ਹੋ ਗਏ ਦੇਖ।
ਮੈਨੂੰ ਵੀ ਲੱਗਦਾ ਕਿ ਲੋਕਾਂ ਨੂੰ ਵੀ ਪੁੱਠੇ ਕੰਮ ਵਧੀਆ ਲੱਗਦੇ ਆ। ਤੇ ਜਿਹੜੀ ਮੈਂ ਵੀਡੀਓ ਪਾਈ ਸੀ ਸਾਲ ਪਹਿਲਾਂ, ਉਹ ਚ ਇੱਕ ਸੌ ਦੋ ਸੌ ਵਿਊ ਆ ਗਿਆ ਸੀ, ਬਾਕੀ ਇਹ ਕਦੇ ਇੰਨਾ ਆਇਆ ਨਹੀਂ। ਉਹ ਵੀਡੀਓ ਤੇ ਖੁਸ਼ੀ ਨੂੰ ਦਿਖਾਤਾ ਕਿ ਖੁਸ਼ੀ ਪੁੱਠੇ ਪੰਗੇ ਕਰੀ ਜਾਂਦੀ ਆ, ਉਹ ਚ ਇੰਨੇ ਵਿਊ ਆ ਗਏ। ਦੇਖੋ, ਅੱਜ ਵੀ ਪੁੱਠੇ ਕੰਮ ਕਰੀ ਜਾਂਦੀ ਆ, ਅੱਜ ਵੀ ਵਿਊ ਆਉਣਗੇ, ਅੱਜ ਤਾਂ ਦੋ ਲੱਖ ਵਗ ਜਾਣਗੇ। ਖੁਸ਼ ਨੂੰ ਪਤਾ ਨਹੀਂ ਕੀ ਚਾਅ ਗਾ ਪੈਸੇ ਲਵਾਉਣ ਦਾ। ਉੱਥੇ ਤਿੱਤਰ ਸਾਹਿਬ ਗਏ ਸੀ ਅਸੀਂ। ਸੋ ਗਾਇਸ, ਠੰਡ 'ਚ ਪਤਾ ਬਹੁਤ ਸਾਰੇ ਜ- ਉਹ ਹੁੰਦੇ ਹੁੰਦੇ ਆ ਪੰਛੀ ਜੇ, ਆਹ ਦਰਖਤਾਂ ਉੱਤੇ ਫਿਰਦੇ ਹੁੰਦੇ ਆ ਤੇ ਚੀਂ ਚੀਂ ਜੇ ਕਰੀ ਜਾਂਦੇ ਆ, ਜਿਵੇਂ ਉਹ ਦਰਖਤ ਹੈਗਾ ਉਹ ਸੀ ਉੱਥੇ, ਦੇਖੋ ਕਿੰਨੇ ਜ ਫਿਰਦੇ ਨੇ।
ਓ ਹੋ, ਲੱਗ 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 ਲੱਗ, ਤੈਨੂੰ ਦੇਖ ਲੈਣਾ।
ਬਸ ਹੋ ਗਿਆ। ਦੇਖੋ ਗਾਇਸ, ਲੀਜ਼ਾ ਉਹ ਬੈਠੀ ਆ,
ਤੋਰ ਨਾਲ ਬੈਠੇ ਚੁੱਲ੍ਹੇ ਮੂਹਰੇ ਵੀ ਨਹੀਂ ਸੇਕ ਲੱਗਦਾ।
ਦੇਖੋ ਪੀੜੀ ਤੇ ਦੇਖੋ ਕੀ ਕਰੀ ਜਾਂਦਾ ਸੁੱਖੂ।
ਮੂਹਰੇ ਕਿਵੇਂ ਬੈਠੀ ਹੋਇਆ ਜਿਵੇਂ ਵੱਡੀ।
ਕੌਣ ਆ?
ਮੈਨੂੰ ਨਹੀਂ ਪਛਾਣਿਆ, ਮੇਰਾ ਟੋਪਾ ਪਾਇਆ ਹੋਇਆ ਨਾ ਤਾਂ ਕਰਕੇ।
ਦੇਖੋ, ਖਾਣ ਨੂੰ ਤਾਂ ਨਾ ਜੀਭ ਵੱਡੀ ਲੱਗੀ ਐ ਇਹਦੇ। ਸੋ ਗਾਇਜ਼, ਬਸ ਅੱਜ ਦੇ ਲਈ ਇੰਨਾ ਹੀ ਸੀ। ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਜੇ ਤੁਹਾਨੂੰ ਇਹ ਮੇਰਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਕਰੋ ਤੇ ਮੇਰੇ ਚੈਨਲ NOOR ਐਂਡ ਖੁਸ਼ ਨੂੰ ਤੁਸੀਂ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨੈਕਸਟ ਵਲੌਗ ਵਿੱਚ। Thanks for watching.